ਥਾਣਾ ਪੀਖੀ ਵਿੰਡ ਅਧੀਨ ਆਉਂਦੇ ਇਲਾਕੇ ਦੇ ਵਿੱਚ ਸ਼੍ਰੀ ਆਮ ਚਿੱਟੇ ਦਾ ਨਸ਼ਾ ਫੈਕ ਰਿਹਾ ਪਰੰਤੂ ਪੁਲਿਸ ਦੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਉਕਤ ਸ਼ਬਦ ਚੌਂਕ ਪੀਖੀ ਵਿੰਡ ਤੇ ਵਿੱਚ ਆਪਣਾ ਦੁੱਖ ਮੀਡੀਆ ਸਾਹਮਣੇ ਜ਼ਾਹਿਰ ਕਰਦੇ ਹੋਏ ਜਗਤਾਰ ਸਿੰਘ ਨਾਮਕ ਵਿਅਕਤੀ ਨੇ ਕਿ ਹੈ ਕਿ ਉਸ ਦੇ ਨੋ ਜਵਾਨ ਪੁੱਤ ਨਸ਼ੀ ਦਲਦਲ ਦੇ ਵਿੱਚ ਫਸੇ ਨੇ ਪੇਕੇ ਵੰਡ ਦੇ ਵਿੱਚ ਸ਼੍ਰੀਆਮ ਨਸ਼ਾ ਲੈ ਜਾ ਕੇ ਵੇਚਿਆ ਜਾ ਰਿਹਾ ਅਤੇ ਇਸ ਦਾ ਸੇਵਨ ਕਰ ਰਹੇ ਨੇ ਉਨ੍ਹਾਂ ਇਹ ਵੀ ਕਿਹਾ ਉਸ ਦੇ ਘਰ ਦਾ ਸਾਰਾ ਸਮਾਨ ਵੇਚ ਦਿੱਤਾ ਤੇ ਉਸ ਦੀ ਗੈਰ ਮੌਜੂਦਗੀ ਦੇ ਵਿੱਚ ਰਹਿਦਾ ਸਮਾਨ ਵੀ ਵੇਚ ਦਿੱਤਾ ਗਿਆ ਹੁਣ ਉਹ ਰੋਟੀ ਦੇ ਲਈ ਵੀ ਅਤਰ ਹੋ ਚੁੱਕੇ ਨੇ ਸੋਨਾ ਪੁਲਿਸ ਪ੍ਰਸ਼ਾਸਨੋਂ ਇਨਸਾਫ ਦੀ ਮੰਗ ਕੀਤੀ ਹੈ ਜੀ ਨਾ ਅੰਕਲ ਜੀ ਮੇਰਾ ਨਾਮ ਜਗਤਾਰ ਸਿੰਘ ਹੈ ਜੀ ਆ ਚੌਂਕ ਦੇ ਵਿੱਚ ਧਰਨੇ ਤੇ ਬੈਠੇ ਜੋ ਆ ਗੱਲ ਦੇ ਵਿੱਚ ਪੈਂਫਲੇਟ ਪਾਇਆ ਕਫਨ ਬੋਲ ਪਿਆ ਕੀ ਮਸਲਾ ਹੈ ਕੀ ਹੈ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ ਪੱਤਰਕਾਰ ਭਾਈ ਜੈਰ ਦਾ ਜਿਤਨਾ ਕਈ ਵੇਰ ਸਕੂਲਾਂ ਤੇ ਲਿਖਿਆ ਹੁੰਦਾ ਨਾ ਤੀਜਾ ਨੇਤਰ ਮਨੁੱਖ ਦਾ ਵਿਦਿਆ ਆ ਤੇ ਮੈਂ ਕਹੂੰਗਾ ਵੀ ਇਹ ਵੀ ਤੀਜਾ ਨੇਤਰੀ ਆ ਜਿਹੜੇ ਹਰ ਤੱਕ ਇਲਾਕੇ ਦੇ ਵਿੱਚ ਦੇਖਦੇ ਵੇ ਦੇਸ਼ ਵਿਦੇਸ਼ ਵਿੱਚ ਆਵਾਜ਼ ਪਹੁੰਚਾ ਦਿੰਦੇ ਆ ਤੇ ਸੱਚਾਈ ਸਾਹਮਣੇ ਲਿਆਉਂਦੇ ਆ ਵੈਗਰੋਜੀ ਦਾ ਘਾਲ ਸਾਹਿਬ ਵੈਗਰਜੀ ਕੀ ਪਤੇ ਮੈਂ ਜਗਤਾਰ ਸਿੰਘ ਨਸ਼ਾ ਵਿਰੋਧੀ ਮਿਸ਼ਨ ਸੱਪਣ ਬੋਰਡ ਪਿਆ ਪੰਜਾਬ ਪਿੰਡ ਸਿਦਮਾ ਦਾ ਰਹਿਣ ਵਾਲਾ ਹਾਂ ਮੈਂ ਬੇਨਤੀ ਕਰਦਾ ਵੀ ਪੰਜਾਬ ਦੇ ਵਿੱਚ ਹਰ ਰੋਜ਼ ਨਸ਼ੇ ਦੇ ਨਾਲ ਹੁੰਦੀਆਂ ਮੌਤਾਂ ਕਦੀ ਕਿਸੇ ਪਿੰਡ ਮਦਤੀਗਾ ਲਾ ਕੇ ਮਰ ਗਿਆ ਕਦੀ ਕਿਸੇ ਪਿੰਡ ਟੀਗਾ ਲਾ ਕੇ ਹਰ ਰੋਜ਼ ਖਬਰਾਂ ਦੇ ਵਿੱਚ ਖਬਰਾਂ ਸਰਦੀਆਂ ਉਸੇ ਤਰ੍ਹਾਂ ਹੀ ਸਾਡੇ ਠਿੱਕੀ ਪਿੰਡ ਦੇ ਵਿੱਚ ਸਰੇ ਆਮ ਨਸ਼ਾ ਵਿਕ ਰਿਹਾ ਆ ਤੇ ਦਰਦ ਦਰਦ ਦੇ ਵਿੱਚ ਮੇਰੇ ਲੜਕੇ ਦੋ ਜਿਹੜੇ ਉਹ ਵੀ ਆ ਚੁੱਕੇ ਆ ਜਿਹੜੇ ਅੱਜ ਤੱਕ ਲੱਖਾਂ ਰੁਪਈਆ ਦਾ ਹੀਰੋਇਨ ਚਿੱਟਾ ਪੀ ਗਏ ਆ ਤੇ ਹੁਣ 20 ਜਨਾਂ ਦੇ ਵਿੱਚ 1 ਲੱਖ ਰੁਪਈਏ ਦਾ ਚਿੱਟਾ ਜਿਹੜਾ ਮੇਰਾ ਘਰੋਂ ਕੀਮਤੀ ਸਮਾਨ ਚੋਰੀ ਕਰ ਕਰਕੇ ਪੀ ਗਏ ਤੇ ਮੇਰਾ ਘਰ ਸਾੜੀ ਕਰ ਦਿੱਤਾ ਆ ਕਿਉਂਕਿ ਮੇਰਾ ਬਾਪੂ ਪਿਤਾ ਜੀ ਮੇਰੇ ਬਦਗੁਰ ਨਾਨਕ ਹਸਪੀਟਲ ਜਾਗਦੇ ਸਨ ਭਾਈ ਉੱਤੇ ਗਾਇਨਾ ਮਗਰੋਂ ਸਿਲੰਡਰ ਤੱਕ ਲਾ ਕੇ ਵੇਚ ਦਿੱਤੇ ਮੇਰੇ ਅੱਜ ਚਾਹ ਪਰੋਟੋ ਦਾ ਬੇਟਾ ਖੰਡ ਦਾ ਤੋੜਾ ਲਿਆਂਦਾ 100 ਦਾ ਖੰਡ ਦਾ ਤੋੜਾ ਵੀ ਵੇਚ ਗਏ ਰਫੈਂਟ ਲਿਆਂਦਾ ਪੀਪਾ ਜੋ ਸੌਦਾ ਲਿਆਂਦਾ ਦੁਕਾਨ ਤੋਂ ਉਹ ਵੀ ਵੇਚ ਗਏ ਜ਼ਿਮੀਂਦਾਰ ਪਰਿਵਾਰ ਨਾਲ ਸਬੰਧ ਰੱਖਦੇ ਜੋ ਹਾਂਜੀ ਜ਼ਿਮੀਂਦਾਰ ਪਰਿਵਾਰ ਨਾਲ ਮੈਂ ਸਬੰਧ ਰੱਖਦਾ ਹਾਂ ਬਾਤੜ ਆਦਮੀ ਮਿੰਟ ਮਜ਼ਦੂਰੀ ਕਰਨ ਵਾਲਾ ਕਾਨੂੰਨ ਨੂੰ ਮੰਨਣ ਵਾਲਾ ਦਿੱਖਤੀ ਹਾਂ ਅੱਜ ਜਿਹੜਾ ਬੈਠੇ ਜੋ ਇੱਕ ਪਹਿਲਾਂ ਵੀ ਸੁਣਾ ਚਾਹਿਆ ਸੀ ਪਹਿਲਾਂ ਇੱਕ ਵੀਡੀਓ ਵਾਇਰਲ ਹੋਈ ਸੀ ਉਹ ਵੀਡੀਓ ਤੁਹਾਡੀ ਸੀ ਨਾ ਉਹ ਵੀਡੀਓ ਮੇਰੀ ਹੀ ਗਈ ਮੇਰੇ ਲੜਕੇ ਨਜਾ ਕਰ ਰਹੇ ਨਹੀਂ ਹਟਦੇ ਮੇਰੇ ਬਾਰ-ਬਾਰ ਪੁਲਿਸ ਨੂੰ ਦਰਖਾਸਤਾਂ ਦੇਣ ਤੇ ਆ ਮੈਂ ਦਰਖਾਸਤਾਂ ਲੈ ਕੇ ਬੈਠਾ ਆ ਵੀ ਜੇ ਐਸਐਚਓ ਸਾਹਿਬ ਕਹਿਣ ਵੀ ਸਾਨੂੰ ਮਿਲਦਾ ਨਹੀਂਗਾ ਤੇ ਮੇਰੇ ਕੋਲੇ ਸਬੂਤ ਹਨ ਆਪੇ ਕੀਵਾਂ ਦੇ ਐਸਐਚਓ ਸਾਹਿਬ ਨੂੰ ਦਰਖਾਸਤ ਜਿਹੜੀ ਦਿੱਤੀ ਆ ਪਹਿਲੀ ਤੁਹਾਨੂੰ ਮੈਂ ਦੱਸ ਦੇਣਾ 2 10 23 ਨੂੰ ਬਲਵੀਰ ਸਿੰਘ ਆਏ ਥਾਣੇਦਾਰ ਨੂੰ ਮਾਰਕ ਹੋਈ ਆ ਜਿਹਦਾ ਨੰਬਰ ਹੈਗਾ 987 ਅਸਪੀਤਾ ਕੇ ਬਰੋਚ ਕੀਤੀ ਆ ਜਾਂ ਡੀਜੀ ਇਸ ਦਾ ਕੇ ਮੈਨੂੰ ਸਾਲ ਹੋ ਗਿਆ ਦਰਖਾਸਤਾਂ ਦੇ ਦੇ ਨੂੰ ਮੈਂ ਬੇਨਤੀ ਕਰਦੀ ਆਂ ਮਾਨਯੋਗ ਡੀਐਸਪੀ ਸਾਹਿਬ ਸਰਦਾਰ ਪ੍ਰੀਤਿੰਦਰ ਸਿੰਘ ਜੀ ਬਹੁਤ ਵਧੀਆ ਕੰਮ ਕਰਦੇ ਆ ਅੱਠ ਦਿਨ ਤੇ ਬਾਅਦ ਦੋ ਹfte ਬਾਅਦ ਉਹਨਾਂ ਦੀ ਸਵਾਰ ਦੇ ਵਿੱਚ ਖਬਰ ਲੱਗ ਜਾਂਦੀ ਆ ਤਦ ਨੇ ਉਹ ਡਰੋਨ ਡਿੱਗਾ ਫੜ ਲਿਆ ਪੈੜੀਆਂ ਚੋਂ ਹੀ ਢੂੰਡ ਫੜ ਲਈ ਦਲੀਰ ਕੋਲ ਫੜ ਲਿਆ ਕੈਮਰੋਂ ਫੜ ਲਿਆ ਰਾਜੋ ਕਿਉਂ ਫੜ ਲਿਆ ਮੈਂ ਬੇਨਤੀ ਕਰਦਾ ਮੁੱਖ ਮੰਤਰੀ ਸਾਹਿਬ ਅਗੇ ਕੀ ਡੀਐਸਪੀ ਜਿਹੜਾ ਪ੍ਰੀਤ ਅੰਦਰ ਸਿੰਘ ਸਰਦਾਰ ਪ੍ਰੀਤ ਅੰਦਰ ਸਿੰਘ ਆ ਉਹਨੂੰ ਡਰਾਉਣ ਦੇ ਹੀ ਰੋਣ ਬੀਐਸਐਪੀ ਨਾਲ ਫੜ ਕੇ ਦਿੰਦੇ ਆ ਤੇ ਪਰਚਾ ਪੁਲਿਸ ਨੇ ਕਰਨਾ ਹੁੰਦਾ ਮੰਨ ਲਿਆ ਮੈਂ ਪਰਤਾ ਜਿਹੜਾ ਭੀਖੀਵੰਡ ਡੀਐਸਪੀ ਪ੍ਰੀਤਿੰਦਰ ਸਿੰਘ ਦੇ ਨੱਕ ਜਿਹੜਾ ਨਿਸ਼ਾ ਵਿਕ ਰਿਹਾ ਏ ਉਹਦੇ ਤੇ ਕਿਉਂ ਨਹੀਂ ਕਾਰਵਾਈ ਹੋ ਰਹੀ ਕਿੱਥੇ ਵੇਚਦਾ ਨਾ ਕੋਈ ਪਤਾ ਨਹੀਂ ਭੀਖੀਵੰਡ ਦੇ ਵਿੱਚ ਮੇਰੇ ਇਹ ਬਾਕੀ ਗੱਲਾਂ ਛੱਡੋ ਤੁਸੀਂ ਇਹ ਦੱਸੋ ਵੀ ਵਿਕਦਾ ਕਿੱਥੇ ਹੈ ਨਾ ਭੀਖੀਵੰਡ ਪਿੰਡ ਦੇ ਵਿੱਚ ਜਿਹੜੀ ਮਰਜ਼ੀ ਗਲੀ ਦੇ ਚਲੇ ਜਾਓ ਮੇਰੇ ਮੁੰਡਿਆਂ ਨੂੰ ਫੜ ਲਓ ਤੇ ਜਾਓ ਤੁਹਾਨੂੰ ਹੁਣੇ ਲਿਆ ਦਿੰਦੇ ਆ ਉਹਨਾਂ ਨਾਲ ਸਬਰਕਾ ਕਰੋ ਜਿਹੜੇ ਨੂੰ ਮੈਂ ਅੱਜ ਕੱਲ ਦਾ ਘਰੋਂ ਮੋਬਾਈਲ ਚੁੱਕ ਕੇ 3000 ਦਾ ਚਿੱਟਾ ਲਾ ਕੇ ਰਾਤ ਬਸ ਅੱਡੇ ਸੁਤਾ ਰਿਆ ਅਸੀਂ ਰਾਤੀਂ ਮਿਲ ਲੱਭਦੇ ਰਹੇ ਜਿਹਨੇ ਤੜਕੇ ਆ ਗਿਆ ਉਹਦੀਆਂ ਬਾਹਾਂ ਬੰਨ ਕੇ ਉਹਨੂੰ ਥਾਣੇ ਪੇਸ਼ ਕੀਤਾ ਕਦੀ ਡੀਐਸਪੀ ਪ੍ਰੀਤਿੰਦਰ ਤੱਕ ਅਪਰੋਚ ਕੀਤੀ ਆ ਵੀ ਸਰ ਆਹ ਗੱਲ ਆ ਆਹ ਮਸਲਾ ਮੈਂ ਕਿਹਾ ਮੈਂ ਕੀਤੀ ਮੇਰੇ ਕੋਲੇ ਦਰਖਾਸਤਾਂ ਹੈਗੀਆਂ ਪਿਛਲੇ ਸਾਲ ਦੀਆਂ ਹੀ ਹੁਣ ਮੈਂ ਤੁਹਾਨੂੰ ਇਹ ਵੀ ਦੇ ਦਿਆਂ ਪ੍ਰੀਤਿੰਦਰ ਸਿੰਘ ਨੂੰ ਦਰਖਾਸਤਾਂ ਦਾ ਨੰਬਰ ਇੱਕੋ ਮਿੰਟ ਇੱਕ ਆਈਏ

ਟਿਕਟਾਂ ਲਗੀਆਂ ਹੋਈਆਂ ਮੇਰੇ ਕੋਲ ਮੌਜੂਦ ਹਨ ਜੋ ਡੀਐਸਪੀ ਸਾਹਿਬ ਨੂੰ ਆਈਆਂ ਪਰ ਕੋਈ ਕਾਰਵਾਈ ਨਹੀਂ ਹੋਈ ਅੱਜ ਧਰਨੇ ਤੇ ਬੈਠੇ ਜੋ ਅਸਲ ਮਕਸਦ ਇਹੀ ਆ ਵੀ ਮੇਰੇ ਲੜਕਿਆਂ ਨੂੰ ਪਰਨ ਜਾਂ ਨਸ਼ਾ ਬੰਦ ਕਰਨਾ ਨਸ਼ਾ ਬੰਦ ਕੀਤਾ ਜਾਵੇ ਮੈਂ ਸਾਰੇ ਪੰਜਾਬ ਦੀ ਗੱਲ ਕਰਦਾ ਹਾਂ ਮੈਂ ਮੇਰੇ ਆਪ ਦੇ ਬੱਚਾਂ ਦੀ ਨਹੀਂ ਜਿਹੜੇ ਰੋਜ਼ ਲੋਕਾਂ ਦੇ ਮਾਵਾ ਦੇ ਪੁੱਤ ਮਰਦੇ ਆ ਟੀਗੇ ਲਾ ਲਾ ਕੇ ਮੈਂ ਸਾਰੇ ਪੰਜਾਬ ਦੀ ਗੱਲ ਕਰਦਾ ਹਾਂ ਮੁੱਖ ਮੰਤਰੀ ਸਾਹਿਬ ਨੇ ਆ ਮੇਰਾ ਮੰਗ ਪੱਤਰ ਮੈਂ ਪੜ੍ਹ ਕੇ ਸੁਣਾ ਲਾ ਹੁਣ ਇੱਕ ਮਿੰਟ ਸਵਾਲ ਨਾ ਕਰਿਓ ਵਿੱਚ ਮੈਂ ਸਾਰੇ ਪੰਜਾਬ ਦੀ ਗੱਲ ਕਰਦਾ ਉਹ ਦਲ ਦਲ ਦੇ ਮਮੀ ਫਸਿਆ ਮੈਂ ਅਨਾ ਕਿਤੇ ਮੇਰੇ ਪੁੱਤ ਵੀ ਟੀਗਾ ਲਾ ਕੇ ਨਾ ਮਰ ਜਾਣ ਆ ਮੇਰੀ ਗੱਲ ਸੁਣੋ ਜਿਹੜਾ ਮੈਂ ਮੰਗ ਪੱਤਰ ਮਾਨਯੋਗ ਮੁੱਖ ਮੰਤਰੀ ਜੀ ਨੂੰ ਮਾਨਯੋਗ ਡੀ ਡਿਪਟੀ ਕਮਿਸ਼ਨਰ ਕਰਨ ਤਾਰ ਦੇ ਰਾਹੀਂ ਬਲਵਜ ਗਰਤਾਰ ਸਿੰਘ ਪੁੱਤਰ ਸੌਰ ਸਿੰਘ ਨਸ਼ਾ ਵਿਰੋਧੀ ਮਿਸ਼ਨ ਕੱਪਣ ਬੋਰਡ ਪਿਆ ਪੰਜਾਬ ਪਿੰਡ ਸਿਦਮਾ ਥਾਣਾ ਖਲੜਾ ਦਾ ਰਹਿਣ ਵਾਲਾ ਹਾਂ ਮੁੱਖ ਮੰਤਰੀ ਸਾਹਿਬ ਬਾਜ਼ਾਰ ਦੇ ਵਿੱਚ ਗੁੰਡਾਗਰਦੀ ਕਤਲੇਆਮ ਅਤੇ ਲੁੱਟਾਂ ਖੋਹਾਂ ਦਾ ਬੋਲਬਾਲਾ ਹਰ ਰੋਜ਼ ਚਿੱਟੇ ਦੇ ਟੀਕੇ ਲਾ ਕੇ ਹੁੰਦੀਆਂ ਮੌਤਾਂ ਪਿੰਡਾਂ ਦੇ ਵਿੱਚ ਵੱਧਦੇ ਸਿਰੇ ਘਰਾਂ ਦੇ ਵਿੱਚ ਵਿਸ਼ੇਸ਼ ਸੱਤਰ ਇਹ ਹੈ ਤੁਹਾਡਾ ਪੰਜਾਬ ਬੋਲਦਾ ਪੰਜਾਬ ਦੇ ਵਿੱਚ ਹੁਣ ਚਿੱਟਾ ਬੋਲਦਾ ਨੰਬਰ 1 ਮੁੱਖ ਮੰਤਰੀ ਸਾਹਿਬ ਤੁਸੀਂ ਪੰਜਾਬ ਦੀ ਜਨਤਾ ਨਾਲ ਸਰਕਾਰ ਬਣਾਉਣ ਵੇਲੇ ਵਾਅਦਾ ਕੀਤਾ ਸੀ ਇੱਕ ਮੌਕਾ ਕੇਜਰੀਵਾਲ ਸਰਕਾਰ ਨੂੰ ਦੇ ਦਿਓ ਸਾਡੀ ਆਮ ਆਦਮੀ ਦੀ ਸਰਕਾਰ ਬਣ ਗਈ ਅਸੀਂ 2 ਮਹੀਨਿਆਂ ਵਿੱਚ ਪੰਜਾਬ ਵਿੱਚੋਂ ਨਸ਼ਾ ਬੰਦ ਕਰ ਦਵਾਂਗੇ ਕਦੇ ਨਾ ਹੀ ਕੋਈ ਕਿਸਾਨ ਖੁਦਕੁਸ਼ੀ ਕਰੇਗਾ ਕਿਸੇ ਵੀ ਅਧਿਕਾਰਕਾਂ ਅਧਿਕਾਰੀਆਂ ਨੂੰ ਟਿਕੀਆਂ ਉੱਪਰ ਨਹੀਂ ਚੜਨਾ ਪਵੇਗਾ ਕੋਈ ਵੀ ਸਰਕਾਰੀ ਪੁਲਿਸ ਅਫਸਰ ਰਿਸਕ ਤੇ ਨਹੀਂ ਲਏਗਾ ਇਹ ਸਾਰਾ ਕੁਝ ਬੰਦ ਹੋ ਗਿਆ ਤੁਹਾਡਾ ਮੰਗ ਪੱਤਰ ਆ ਤੇ ਹੁਣ ਕੋਈ ਅਧਿਕਾਰੀ ਤੁਹਾਨੂੰ ਆਸਵਾਸ਼ਣ ਦਿਵਾਉਣ ਆਇਆ ਚੌਕ 'ਚ ਬੈਠੇ ਜੋ ਮੈਨੂੰ ਸਾਬਣ ਸਬੈਟਰ ਸਰਦਾਰ ਪਤਾਨੀ ਰਸ਼ਬਾਤ ਸਿੰਘ ਇਨਾ ਆਇਆ ਹੋਇਆ ਹੈ ਗਿਆਂਦੇ ਥਾਣੇ ਆ ਜਾ ਮੈਂ ਉਹਨਾਂ ਚੋਂ ਇਥੋਂ ਨਹੀਂ ਚੁੱਕਣਾ ਉੱਠਣਾ ਜਨਾਚਰ ਠਿੱਕੀ ਮੰਡਾ ਚਿੱਟਾ ਵੇਚਣ ਵਾਲੇ ਮੈਂ ਮੁੰਡਾ ਅੰਦਰ ਫੜਾਇਆ ਉਹ ਦੱਸੂਗਾ ਜਨਾਚਰੋਂ ਬੰਦੇ ਚਿੱਟਾ ਵੇਚਣ ਵਾਲੇ ਰਸਟ ਨਹੀਂ ਕੀਤੇ ਜਾਂਦੇ ਮੇਰਾ ਵਿਗਿਆ ਹੋਇਆ ਕੀਮਤੀ ਸਮਾਨ ਕਾਟਿੰਗ ਵਾਲੇ ਆਪਾਂ ਵਾਪਸ ਨਹੀਂ ਕੀਤਾ ਜਾਂਦਾ ਮੈਂ ਉਹਨਾਂ ਜਰ ਇਥੋਂ ਨਹੀਂ ਉਠੂੰਗਾ ਸਰ ਇੱਕ ਵਿਅਕਤੀ ਜਿਨੇ ਚੌਂਕ ਦੇ ਵਿੱਚ ਪ੍ਰੋਟੈਸਟ ਕੀਤਾ ਹੈ ਨਸ਼ੇ ਨੂੰ ਲੈ ਕੇ ਕੋਈ ਉਹਦੇ ਬੱਚੇ ਵੀ ਨਸ਼ਿਆਂ ਦੇ ਵਿੱਚ ਸਰ ਉਹ ਜਿਹੜੇ ਹੋਏ ਨੇ ਘਰ ਦਾ ਸਮਾਨ ਵੇਚੀ ਜਾ ਰਹੇ ਨੇ ਕੀ ਮਸਲਾ ਸਰ ਸਰ ਇਹ ਜੀ ਇਹਦਾ ਪਿੰਡ ਸਿਧਵਾਂ ਪਿੰਡਾ ਠਾਣੀ ਖਾਲੜੇ ਦੇ ਵਿੱਚ ਕੋਈ ਘਰ ਤੋਂ ਚੋਰੀ ਚਾਰੀ ਕਰਕੇ ਮੋਬਾਈਲ ਇਹਦੇ ਬੇਟੇ ਨੇ ਵੇਚੀਏ ਤੇ ਹੁਣ ਇਹਨੇ ਦੱਸਿਆ ਵੀ ਇਹ ਡਿਟੈਕਸ਼ਨ ਸੈਂਟਰ ਦੀ ਘੜੀ ਗੋਲੀ ਆ ਉਹਦਾ ਨਸ਼ਾ ਕਰਦਾ ਉਹਦੇ ਸਬੰਧ ਦੇ ਵਿੱਚ ਇਹਨੂੰ ਬੁਲਾਇਆ ਹੁਣ ਥਾਣੀ ਕੇ ਕਹਿੰਦਾ ਵੀ ਮੇਰਾ ਮੁੰਡਾ ਜਿਹੜਾ ਉਹ ਨਸ਼ਾ ਪੱਤਾ ਕਰਦਾ ਤੇ ਅਹੀਂ ਉਹਨੂੰ ਕਿਹਾ ਵੀ ਅਸੀਂ ਡਿਟੈਕਸ਼ਨ ਸੈਂਟਰ ਦੇ ਵਿੱਚ ਉਹਦਾ ਇਲਾਜ ਕਰਾ ਦਿੰਨੇ ਹਾਂ ਇਹ ਹੋਰ ਵੀ ਗਵਰਨਮੈਂਟ ਵੱਲੋਂ ਜਿਹੜੀ ਸਹੂਲਤ ਮਿਲਦੀ ਹੈ ਉਹ ਅਸੀਂ ਇਹਨੂੰ ਦਾਖਲ ਕਰਵਾ ਰਹੇ ਹਾਂ ਜੀ ਕੋਈ ਇਸ ਗੱਲ ਤੇ ਸਾਡੇ ਨਾਲ ਸਹਿਮਤ ਆ ਤੇ ਬਾਕੀ ਜਿਹੜੀ ਚੋਰੀ ਵਾਲੀ ਉਹਦੀ ਇਨਵੈਸਟੀਗੇਸ਼ਨ ਕਰਦੇ ਜੋ ਵੀ ਸਾਹਮਣੇ ਗੱਲ ਆਊਗੀ ਉਹਦੇ ਮੁਤਾਬਕ ਕਾਰਵਾਈ ਕਰਦੇ ਨਸ਼ਿਆਂ ਦਾ ਸਿਰ ਵੇਚਣ ਬਾਰੇ ਕਹਿ ਰਹੇ ਕਿ ਇਲਾਕੇ 'ਚ ਵਿਕਦਾ ਹੈਗਾ ਵੀ ਵੇਖੋ ਜੀ ਮੈਂ ਦੇ ਇਸ ਗੱਲ ਦੇ ਵਿੱਚ ਜਿਹੜਾ ਵੀ ਆਪਾਂ ਨੂੰ ਨਸ਼ੇ ਦਾ ਸਾਥ ਦਿੰਦਾ ਜਾਂ ਨਸ਼ੇ ਦੀ ਇਲਾਜ ਦਿੰਦਾ ਉਹਦਾ ਧੰਨਵਾਦ ਵੀ ਕਰਦਾ ਇਹ ਆਪਣੀ ਸਾਰਿਆਂ ਦੀ ਸਮੱਸਿਆ ਵਾ ਉੱਥੇ ਅਸੀਂ ਪ੍ਰੋਪਰ ਐਕਸ਼ਨ ਕਰਾਂਗੇ ਜੀ ਜਿਹੜਾ ਵੀ ਸਾਡੇ ਜਿੱਤੋ ਵੀ ਕੋਈ ਰਿਕਵਰੀ ਹੋਊਗੀ ਜਾਂ ਜਿਹੜਾ ਕੋਈ ਨਸ਼ੇ ਦਾ ਵੇ ਉਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਪੁਸ਼ੇਵਿਤਾ ਨੂੰ ਬਦਾਵੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਡੀਜੀਐਸਪੀ ਸਾਹਿਬ ਵੱਲੋਂ ਹਦਾਇਤਾਂ ਆਉਂਦੀਆਂ ਰਹੀਆਂ ਨੇ 3 ਕਿਲੋ ਪਿਸ਼ੇ ਹੈਰਵਾਨਾ ਸੀਐਸਟਾਫ ਦੇ ਨਾਲ ਸਾਡੀ ਟੀਮ ਨੇ ਫੜੀ ਹੈ ਹੋਰ ਵੀ 10 ਗ੍ਰਾਮ ਦਾ ਪਰਚੋ ਪਰਚੋ ਅਸੀਂ ਪਰਚਾ ਦਿੱਤਾ ਵਾਰ ਤੋਂ ਬਾਅਦ ਜਿਹੜੀਆਂ ਐਫਆਈਆ ਨਾਲ ਹੋ ਰਹੀਆਂ ਨਸ਼ੇਦੀਆਂ ਵੀ ਅਸੀਂ ਇਹਦੇ ਵਿੱਚ ਲਾਈਟ ਨਹੀਂ ਲੈ ਰਹੇ ਸੀਰੀਅਸ ਲਵਾਂਗੇ ਇਹ ਗੱਲ ਉਹ ਇਹ ਸਾਰਿਆਂ ਦੀ ਜ਼ਿੰਮੇਵਾਰੀ ਸਾਡਾ ਨਿੱਜੀ ਫਰਜ਼ ਵੀ ਹੈ ਜੇ ਪੁਲਿਸ ਅਫਸਰ ਵੀ ਇੱਕ ਇਨਸਾਨੀਅਤ ਤੌਰ ਤੇ ਵੀ ਸਾਡਾ ਫਰਜ਼ ਹੈ ਵੀ ਨਸ਼ੇ ਦਾ ਜਿਹੜਾ ਵਾ ਕਿਤੇ ਵੀ ਵਸਾਰ ਨਹੀਂ ਹੋਣਾ ਚਾਹੀਦਾ ਸਾਡੀ ਡਿਊਟੀ ਵੀ ਆ ਸਾਨੂੰ ਸਰਕਾਰ ਦੇ ਹੁਕਮ ਵੀ ਆ ਤੇ ਸਾਡਾ ਫਰਜ਼ ਵੀ ਇਲਾਕੇ ਦੇ ਵਸਨੀਕਾਂ ਕੀ ਅਪੀਲ ਕਰਨਾ ਚਾਹੋ ਨਸ਼ੇ ਦੇ ਸਬੰਧਾਂ ਦੇ ਖਿਲਾਫ ਮੈਂ ਇਹੋ ਅਪੀਲ ਕਰਦਾ ਸਾਰਿਆਂ ਨੂੰ ਪਹਿਲਾਂ ਵੀ ਸਾਡੀ ਇਹੋ ਅਪੀਲ ਚੱਲਦੀ ਵੀ ਜਿਵੇਂ ਮੰਨ ਲਓ ਆਪਣੇ ਆਣ ਗਵਣ ਕੋਈ ਨਸ਼ਾ ਵੇਚਦਾ ਉਹਦੇ ਆਲਾ ਆਪਾਂ ਸਿੱਧਾ ਹੀ ਸਟੈਂਡ ਲਈਏ ਅਹੀਂ ਨਾਲਿਆਂ ਸਿੱਧਾ ਸਟੈਂਡ ਲਈਏ ਵੀ ਤੂੰ ਦੇ ਪਈ ਕੋਠੀਆਂ ਪਾਈ ਜਿੰਨਾ ਸਾਡੇ ਬੱਚਿਆਂ ਦਾ ਬੇੜਾਗਰ ਘੋ ਰਿਆ ਪੰਜਾਬ ਦਾ ਬੇੜਾਗਰ ਘੋ ਰਿਆ ਆਪਾਂ ਇਹ ਗਵਰਨਮੈਂਟ ਜਾਂ ਪ੍ਰਸ਼ਾਸਨ ਦਾ ਇਕੱਲਾ ਕੰਮ ਨਹੀਂ ਸਮਾਜ ਦਾ ਕੰਮ ਹੋਈ ਜਿਹੜਾ ਵੀ ਕੋਈ ਨਸ਼ਾ ਵੇਚਦਾ ਸ਼ਕਤੀ ਨਾਲ ਉਹਦੇ ਘਰ ਘੜੀ ਫੋਲਣ ਜਿਵੇਂ ਪਰ ਇਹ ਪੰਚਾਇਤ ਕੋਲੋਂਦੀ ਅਸੀਂ ਨਾਲ ਚੱਲਾਂਗੇ ਇਹੋ ਜਿਹਾ ਕੰਮ ਆਪਾਂ ਸਾਰੇ ਤਗੜੇ ਹੋ ਕੇ ਪਾਵਾਂਗੇ ਤੇ ਨਸ਼ਾ ਦਾ ਪੰਜਾਬ ਦੇ ਵਿੱਚੋਂ ਖਾਤਮਾ ਹੋਊਗਾ